ਇੱਥੇ ਲੋਕ ਕਹਿੰਦੇ ਸੀ ਵਿਚਾਰੇ ਜੇਠੇ ਦਾ ਘਰ ਹੈ ਨਹੀਂ ਹੈ, ਇਹਦੇ ਸਿਰ ਤੇ ਛੱਤ ਹੈ ਨਹੀਂ ਹੈ। ਅੱਜ ਵੇਖ ਉਹਦਾ ਸੋਨੇ ਦਾ ਘਰ ਹਰਮੰਦਰ ਸਾਹਿਬ ਬਣਿਆ ਹੋਇਆ ਹੈ। ਇੱਥੇ ਲੋਕ ਕਹਿੰਦੇ ਸੀ ਵਿਚਾਰੇ ਦੇ ਪਾਟੇ ਕੱਪੜੇ ਨੇ, ਜਾ ਜਾ ਕੇ ਹਰਮੰਦਰ ਸਾਹਿਬ ਵੇਖ, ਲੱਖਾਂ ਦੇ ਰੁਮਾਲੇ ਰੋਜ਼ ਹੀ ਬਦਲੇ ਜਾਂਦੇ ਨੇ। ਐਸੀ ਅਜ਼ਮਤ ਦਾ ਮਾਲਕ ਗੁਰੂ ਰਾਮਦਾਸ ਹੈ। ਇੱਕ ਉੱਠਿਆ, ਉਹ ਕਹਿੰਦਾ ਅੱਠੀਂ ਪਹਿਰੀਂ ਰੋਟੀ ਨਹੀਂ ਜੁੜਦੀ ਜੇਠੇ ਨੂੰ, ਜਾ ਕਿਤੇ ਜਾ ਕੇ ਹਰਮੰਦਰ ਸਾਹਿਬ ਵੇਖੀਂ, ਅੱਜ ਡੇਢ ਤੋਂ ਦੋ ਲੱਖ ਬੰਦਾ ਰੋਜ਼ ਬਾਬੇ ਰਾਮਦਾਸ ਦੇ ਦਰ ਤੋਂ ਢਿੱਡ ਭਰਵੀਂ ਰੋਟੀ ਖਾ ਕੇ ਮੁੜਦਾ ਹੈ। ਇਹ ਗੁਰੂ ਰਾਮਦਾਸ ਦੀ ਪਹੁੰਚ ਹੈ। ਕਹਿੰਦੇ ਇਹਦਾ ਟਿਕਾਣਾ ਕੋਈ ਨਹੀਂ, ਜਾ ਵੇਖ।
ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਐਸੀ ਲਾਲ।